ਅਹੁਦੇਦਾਰ ਦਾ ਨਹੀਂ, ਇਹ ਕੱਲ ਨੂੰ ਸਾਡੇ ਘਰ ਦੀਆਂ ਧੀਆਂ ਭੈਣਾਂ ਵੀ ਹੋ ਸਕਦੀਆਂ ਨੇ। ਬੰਦੇ ਆਪਦਾ ਕਾਰੋਬਾਰ। ਅੱਜ ਮੈਂ ਇੱਥੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਪਬਲਿਕਲੀ, ਪਿਛਲੇ ਅੱਠ ਦਿਨਾਂ ਦੇ ਵਿੱਚ ਦੋ ਵਾਰੀ ਬਾਜ਼ਾਰ ਬੰਦ ਹੋ ਚੁੱਕਿਆ ਹੈ। ਇੱਥੇ ਵਪਾਰ ਕਿੱਥੇ ਕਰਾਂਗੇ? ਕਦੇ ਅਸੀਂ ਸੀਵਰੇਜ ਦੇ ਮੁੱਦੇ ਨੂੰ ਲੈ ਕੇ ਬਾਜ਼ਾਰ ਬੰਦ ਕਰਦੇ ਹਾਂ, ਕਦੇ ਸਾਡੀਆਂ ਧੀਆਂ ਭੈਣਾਂ ਦੀ ਰਾਖੀ ਨੂੰ ਲੈ ਕੇ ਬਾਜ਼ਾਰ ਬੰਦ ਕਰਦੇ ਹਾਂ। ਸਾਡੀ ਇੱਕੋ ਮੰਗ ਹੈ, ਪ੍ਰਸ਼ਾਸਨ ਜੇ ਉਹ ਸਮਝਦਾ ਹੈ ਜਾਂ ਐਮਐਲਏ ਸਮਝਦਾ ਹੈ ਕਿ ਮੈਂ ਕੰਮ ਨਹੀਂ ਕਰ ਸਕਦਾ, ਮੈਂ ਪਿਛਲੀ ਵਾਰੀ ਵੀ ਕਿਹਾ ਸੀ ਕਿ ਮੈਂ ਇਨਕੰਪੀਟੈਂਟ ਹਾਂ, ਲਿਖ ਕੇ ਅਸਤੀਫਾ ਦੇਵੇ, ਲੋਕ ਆਪਦੇ ਜਾਨ ਮਾਲ ਦੀ ਰਾਖੀ ਆਪੇ ਕਰਨਗੇ। ਲੋਕਾਂ ਦਾ ਟੈਕਸ ਪੇਅਰ ਦਾ ਪੈਸਾ, ਜਿਹੜੇ ਥਾਣੇ 'ਚ ਅਸੀਂ ਬੈਠੇ ਸੀ ਉਹ ਸਾਡੇ ਪੈਸਿਆਂ ਦਾ ਬਣਿਆ ਹੋਇਆ ਹੈ। ਅਸੀਂ ਥਾਣੇ ਵਾਲੇ ਦੀ ਜਗ੍ਹਾ 'ਚ ਨਹੀਂ ਬੈਠੇ, ਥਾਣੇ ਵਾਲੇ ਸਾਡੀ ਜਗ੍ਹਾ 'ਚ ਬੈਠੇ ਨੇ। ਹੁਣ ਆਹ ਪ੍ਰਸ਼ਾਸਨ ਦੇਖੋ ਚਾਰੇ ਪਾਸੇ ਘੁੰਮ ਰਿਹਾ ਹੈ, ਇਹਨਾਂ ਨੇ ਸਿਰਫ ਸਾਡਾ ਬਲ ਦੇਖਣਾ ਹੈ। ਇਹ ਸਾਨੂੰ ਟੈਸਟ ਕਰਦੇ ਆ, ਦੋ ਘੰਟੇ ਬੈਠਣਗੇ, ਚਾਰ ਘੰਟੇ ਬੈਠਣਗੇ। ਬਹੁਤ ਧਰਨੇ ਲੱਗੇ ਨੇ ਪਿਛਲੇ ਚਾਰ ਸਾਲਾਂ ਦੇ ਵਿੱਚ। ਮੰਡੀ ਚੰਗੀ ਤਰ੍ਹਾਂ ਆਪਦਾ ਹੱਕ ਲੈਣਾ ਜਾਣਦੀ ਹੈ, ਪਰ ਮੈਂ ਬਾਰ-ਬਾਰ ਹਰ ਧਰਨੇ 'ਚ ਰਿਕੁਐਸਟ ਕਰਦਾ ਵੀ ਸਾਡਾ ਵਜਨ ਨਾ ਤੋਲਿਆ ਕਰੋ, ਸਾਡਾ ਵਜਨ ਨਾ ਤੋਲਿਆ ਕਰੋ, ਅਸੀਂ ਬਹੁਤ ਤਪੇ ਬੈਠੇ ਹਾਂ। ਐਮਐਲਏ ਸਾਡੇ ਨਾਲ ਆ ਕੇ ਇਸ ਚੌਂਕ 'ਚ ਗੱਲ ਕਰੇ, ਪਿਛਲੀ ਵਾਰੀ ਵੀ ਕਿਹਾ ਸੀ ਡਿਬੇਟ ਕਰੇ, ਅਸੀਂ ਇੱਕ ਲੱਖ ਰੁਪਇਆ ਦੁਬਾਰੇ ਇਨਾਮ ਘੋਸ਼ਿਤ ਕਰਦੇ ਹਾਂ ਕਿ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ। ਕੌਣ ਹੈ?
ਆ ਵੀਰ ਜੀ, ਡੋਲੀ ਵਾਲੀ ਗੱਡੀ ਹੈ, ਉਹ ਡੋਲੀ ਵਾਲੀ ਗੱਡੀ ਹੈ, ਗੁ- ਕੱਲੀ ਡੋਲੀ ਵਾਲੀ ਗੱਡੀ ਕਢਾ ਦਿਓ ਜੀ, ਡੋਲੀ ਵਾਲੀ ਗੱਡੀ ਕਢਾ ਦਿਓ, ਕੋਈ ਐਸੀ ਗੱਲ ਨਹੀਂ ਹੈਗੀ, ਕੱਲੀ ਡੋਲੀ ਵਾਲੀ ਗੱਡੀ।
ਨਹੀਂ ਨਹੀਂ ਨਹੀਂ, ਕੱਲੀ ਇੱਕ ਗੱਡੀ ਕਢਾ ਦਈਏ ਜੀ। ਕੋਈ ਗੱਡੀ ਬਾਹਰ ਨਹੀਂ ਜਾਏਗੀ ਜੀ, ਕੋਈ ਗੱਡੀ ਵੀ ਬਾਹਰ ਨਹੀਂ ਜਾਏਗੀ। ਡੋਲੀ ਵਾਲੇ ਅਹ, ਗੱਡੀ ਨੂੰ ਵੀ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਧੀ ਦਾ ਮਸਲਾ ਹੈਗਾ ਤੇ ਕਿਸੇ ਹੋਰ ਪਾਸੇ ਦੀ ਲੈ ਜਾਓ ਵੀਰ ਬਣ ਕੇ। ਕੱਲੀ ਐਂਬੂਲੈਂਸ ਜਾ ਸਕਦੀ ਹੈ ਤੇ ਇੱਕ ਸਕੂਲ ਵੈਨ ਜਾ ਸਕਦੀ ਹੈ, ਹੋਰ ਕੋਈ ਗੱਡੀ ਹੈ ਜਿਹੜੀ ਇੱਥੋਂ ਨਾ ਗੁਜ਼ਰੇ। ਇਹ ਹੱਥ ਜੋੜ ਕੇ ਬੇਨਤੀ ਹੈ। ਤੇ ਮੇਰੇ ਵੱਲੋਂ ਇੱਕ ਹੱਥ ਜੋੜ ਕੇ ਹੋਰ ਬੇਨਤੀ ਹੈ ਕਿ ਆਰਾਮ ਨਾਲ ਬੈਠ ਜਾਓ, ਜਿਹੜੇ ਵੀ ਇਹ ਧੀ ਦੇ ਇਨਸਾਫ ਲਈ ਆਏ ਆ ਤੇ ਜਿੰਨੇ ਵੀ ਬੁਲਾਰੇ ਆ ਉਹ ਮੇਰੇ ਕੋਲੇ ਨਾਂ ਲਿਖਾਈ ਜਾਣ। ਤੇ ਅੱਗੇ ਮੈਂ ਬੇਨਤੀ ਕਰਾਂਗਾ ਰਮਨਦੀਪ ਸਿੰਘ ਮੌੜ ਕਲਾਂ ਤੋਂ, ਜੋ ਮੇਰਾ ਵੀਰ ਚੰਗਾ ਸਮਾਜ ਸੇਵੀ ਹੈ, ਤੇ ਉਹ ਸਟੇਜ ਤੇ ਆਵੇ ਤੇ ਉਹ ਵੀ ਧੀ ਦੇ ਦਰਦ ਦੇ ਵਿੱਚ ਦੋ ਸ਼ਬਦ ਰੱਖੇ। ਰਮਨਦੀਪ।
ਇੱਕ ਤਾਂ ਜੀ ਦੁਪਹਿਰ ਦੇ ਖਾਣੇ ਦਾ ਇੰਤਜ਼ਾਮ ਕੀਤਾ ਹੋਇਆ। ਬੀਏ ਸੇਵਾ ਸਵੀਟ ਹਾਊਸ ਨੂੰ ਕਿਹਾ ਕੋਈ ਹੋਰ ਨਾ ਕਵੇ, ਕਈ ਵਾਰ ਦੋ ਤਿੰਨ ਪਾਸੇ ਹੋ ਜਾਂਦਾ, ਫਿਰ ਵੇਸਟੇਜ ਜਾਂਦੀ ਆ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਦੁਪਹਿਰ ਦੇ ਖਾਣੇ ਦਾ ਇੰਤਜ਼ਾਮ ਇੱਥੇ ਹੀ ਕੀਤਾ ਹੋਇਆ। ਵਿਜੇ ਸਵੀਟ ਸੇਵਾ ਸਵੀਟ।
ਯਾਰ ਜੇਈ ਕਿੱਥੇ? ਜੇਈ ਸਾਹਿਬ ਕਿੱਥੇ ਹੈ? ਇੱਥੇ ਨਾ ਨਹਿਰੀ ਮਹਿਕਮੇ ਤੋਂ ਜੇਈ ਸਾਹਿਬ ਆਏ ਹੋਣੇ ਆ, ਕਾਈਂਡਲੀ ਉਹ ਇੱਧਰ ਸਟੇਜ ਵੱਲ ਆ ਜਾਣ। ਜੇਈ ਸਾਹਿਬ ਨਹਿਰੀ ਮਹਿਕਮੇ ਤੋਂ।
ਰਮਨਦੀਪ ਜੀ, ਸਾਰੇ ਬੈਠੋ ਜੀ, ਮੈਂ ਬਾਰ ਬਾਰ ਕਹਿੰਦਾ ਬਹਿ ਜਾਓ, ਬਹਿ ਜਾਓ, ਬੈਠੇ ਬਿਨਾਂ ਮਸਲਾ ਨਹੀਂ ਹੱਲ ਹੋਣਾ, ਬਹਿ ਜਾਓ।
ਬੜੇ ਦੁੱਖ ਦੀ ਗੱਲ ਆ ਕਿ ਐਡੀ ਵੱਡੀ ਘਟਨਾ ਸਾਡੇ ਨਾਲ ਵਾਪਰ ਗਈ, ਪਰੰਤੂ ਉਦੋਂ ਵੀ ਵੱਡੀ ਦੁੱਖ ਦੀ ਗੱਲ ਆ ਕਿ ਅਸੀਂ ਇਨਸਾਫ ਲੈਣ ਵਾਸਤੇ ਹਜੇ ਉਹ ਰਾਹ ਤੇ ਚੜੇ ਨਹੀਂ।
ਕੀ ਨਾਮ ਹੈ ਤੁਹਾਡਾ ਜੀ?
ਰਜੇਸ਼ ਕੁਮਾਰ ਜੈਨ, ਸਾਬਕਾ ਪ੍ਰਧਾਨ ਮਿਊਨਿਸਪਲ ਕੌਂਸਲ ਮੌੜ।
ਆਹ ਕੁੜੀ ਦਾ ਕੀ ਮਾਮਲਾ ਹੋਇਆ ਜੀ?
ਮਾਮਲਾ ਤਾਂ ਇਹ ਸਾਹਮਣੇ ਆਊਗਾ, ਪਰ ਇਹ ਪਤਾ ਲੱਗਿਆ ਜੀ ਮੌੜ ਮੰਡੀ ਦੀ ਇੱਕ ਬਹੁਤ ਹੀ ਮਾਸੂਮ ਬੱਚੀ ਦਾ ਕਤਲ ਹੋਇਆਗਾ।
ਕੀ ਨਾਮ ਸੀ ਉਹਦਾ?
ਲੜਕੀ ਦਾ ਨਾਮ ਨਹੀਂ ਮੈਨੂੰ ਧਿਆਨ ਵਿੱਚ ਹੈਗਾ।
ਅੱਛਾ, ਉਮਰ ਕਿੰਨੀ ਸੀ?
ਉਮਰ ਉੱਨੀ ਸਾਲ ਸੀ ਕੁੜੀ ਦੀ।
ਅੱਛਾ।
ਤੇ ਉਹਦੇ ਵਾਸਤੇ ਮੰਡੀ ਨਿਵਾਸੀ ਭਾਰੀ ਰੋਸ ਪਾਇਆ ਜਾ ਰਿਹਾ। ਸਾਰੀ ਮੰਡੀ ਦੀ ਪੁਲਿਸ ਥਾਣਾ ਮੌੜ ਵਿਖੇ ਇਕੱਠੀ ਹੋਈ ਹੋਈ ਆ। ਮੰਡੀ ਨਿਵਾਸੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਉਹਦੇ ਜੋ ਵੀ ਕਾਤਲਾਂ ਨੂੰ ਫੜਿਆ ਜਾਵੇ, ਸਖਤ ਸਜ਼ਾ ਦਿੱਤੀ ਜਾਵੇ। ਉਨੀ ਦੇਰ ਤੱਕ ਮੰਡੀ ਜਿੰਨਾ ਚਿਰ ਉਹ ਲੜਕੀ ਦੇ ਕਾਤਲ ਨਹੀਂ ਫੜੇ ਜਾਂਦੇ, ਉਹਦਾ ਉਹਦਾ ਸੰਸਕਾਰ ਨਹੀਂ ਹੋਊਗਾ, ਉਨੀ ਦੇਰ ਤੱਕ ਮੰਡੀ ਬੰਦ ਰਹੂਗੀ ਪੂਰਨ ਤੌਰ ਤੇ।
ਮੁੰਡਾ ਕਿੰਨਾ ਦਾ ਸੀ?
ਮੰਡੀ ਦਾ ਹੀ ਮੁੰਡਾ ਸੀਗਾ। ਇਹ ਕਲੀਅਰ ਹੋਊਗੀ, ਸਾਰੀ ਗੱਲ ਸਾਹਮਣੇ ਆਊਗੀ।
ਹੌਲੀ ਵਾਸਤੇ। ਕੀ ਨਾਮ ਹੈ ਤੁਹਾਡਾ ਜੀ?
ਗੁਰਮੇਲ ਸਿੰਘ ਹੈ ਜੀ। ਜਿਹੜੀ ਅੱਜ ਮੌੜ ਖੁਰਦ ਦੇ ਵਿੱਚ, ਮੌੜ ਮੰਡੀ ਦੇ ਵਿੱਚ ਘਟਨਾ ਵਾਪਰੀ ਹੈ, ਉਹ ਬਹੁਤ ਦੁੱਖ ਵਾਲੀ ਘਟਨਾ ਹੈਗੀ, ਜਿਹੜੀ ਕਿ ਅਠਾਰਾਂ ਉੱਨੀ ਕੁ ਸਾਲ ਦੀ ਬੇਟੀ ਸੀਗੀ ਤੇ ਉਹ ਬੇਟੀ ਨੂੰ ਮਾਰ ਕੇ ਨਹਿਰ ਦੇ ਵਿੱਚ ਸਿੱਟਿਆ ਗਿਆ। ਸਾਡੇ ਇੱਥੇ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈਗੀ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਕੋਈ ਕੁੜੀਆਂ ਜਾਂ ਬੱਚੇ ਸੁਰੱਖਿਅਤ ਹੈ ਹੀ ਨਹੀਂ ਗੇ। ਕਿਉਂ ਜਿਹੜੀ ਸਰਕਾਰ ਹੈਗੀ, ਇੱਧਰ ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਘੱਟ ਹੈਗਾ। ਜਿਹੜੇ ਅੱਜ ਬਹੁਤ ਦੁੱਖ ਦੀ ਗੱਲ ਹੈਗੀ, ਮੌੜ ਮੰਡੀ ਦੇ ਵਿੱਚ ਆ ਹੁਣੀ ਮ- ਬੰਦ ਕਰਨ ਦਾ ਐਲਾਨ ਕੀਤਾ ਹੈ ਤੇ ਅਸੀਂ ਵੀ ਜਾਂਦੇ ਹਾਂ, ਸਹਿਯੋਗ ਦੇਵਾਂਗੇ। ਸਾਰੇ ਨਗਰ ਦਾ ਵੀ ਫਰਜ਼ ਬਣਦਾ ਤੇ ਸਾਡੀ ਮੰਡੀ ਵਾਸੀਆਂ ਦਾ ਵੀ ਫਰਜ਼ ਬਣਦਾ ਗਾ ਵੀ ਜਿਹੜੀਆਂ ਇਹੋ ਜਿਹੀਆਂ ਘਟਨਾ ਨੇ, ਜਿਹੜੀਆਂ ਨਲਾਇਕ ਸਰਕਾਰ ਦੇ ਕਾਰਨ ਜਿਹੜੀਆਂ ਹੋ ਰਹੀਆਂ ਨੀਆਂ, ਉਹਨਾਂ ਨੂੰ ਕਿਸੇ ਲੋਕ ਤੇ ਵੀ ਰੋਕਿਆ ਜਾਵੇ ਤੇ ਇਹੋ ਜਿਹੀਆਂ ਘਟਨਾ ਦੇ ਉੱਤੇ ਜਿਹੜੀ ਠੱਲ ਪਾਈ ਜਾਵੇ, ਕਿਉਂ ਬਹੁਤ ਦੁੱਖ ਵਾਲੀ ਗੱਲ ਹੈਗੀ, ਕਿਉਂਕਿ ਛੋਟੀ ਉਮਰ ਦੀ ਕੁੜੀ ਹੈਗੀ।
ਕੀ ਨਾਮ ਸੀ?
ਇਹ ਕੀ ਆਪਣਾ
ਚੈਰ ਚੈਰ ਚੈਰਸ।
ਚੈਰਸ ਕੁੜੀ ਦਾ ਨਾਮ ਹੈ, ਮੈਂ ਸੁਣਿਆ ਵੀ ਚੈਰਸ ਕੁੜੀ ਦਾ ਨਾਮ ਹੈ ਤੇ ਬਹੁਤ ਛੋਟੀ ਉਮਰ ਦੀ ਕੁੜੀ ਹੈਗੀ। ਕੁੜੀ ਮੇਰੇ ਖਿਆਲ ਵੀ ਪੜ੍ਹਦੀ ਸੀ ਉੱਥੇ।
ਮੁਖਲ ਮੁੰਡਾ।
ਅ ਮੁਕਲਤ, ਉਹ ਇਸ ਤਰ੍ਹਾਂ ਕਰਕੇ ਕੁੜੀ ਦਾ ਨਾਮ ਸੀਗਾ।
ਮੁਖਲ।
ਤੇ ਇਹ ਬਹੁਤ ਦੁੱਖ ਵਾਲੀ ਗੱਲ ਹੈਗੀ। ਇਹਦੇ ਉੱਤੇ ਸਾਡੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਖੜਾਂਗੇ ਤੇ ਆਪਣੀ ਪਾਰਟੀ ਵੱਲੋਂ ਵੀ ਸਾਰਾ ਸੱਦਾ ਪੱਤਰ ਦੇ ਕੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਇਨਸਾਫ ਦੀ ਮੰਗ ਨੂੰ ਲੈ ਕੇ ਇਨਸਾਫ ਮੰਗਾਂਗੇ। ਇਨਸਾਫ ਸਰਕਾਰ ਤੋਂ ਵੀ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਨੇ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ। ਅਸੀਂ ਇੰਨੇ ਹੀ ਕਹਿੰਦੇ ਹੋਏ ਚੱਲਦੇ ਹਾਂ ਕਿ ਹੁਣ ਮੌੜ ਮੰਡੀ ਦੇ ਵਿੱਚ ਵੀ ਕੀ ਉੱਥੋਂ ਦਾ ਮਾਹੌਲ ਆ।